ਤੇ ਸੀਸ ਝੁਕਾਵਾਂ ਮੈਂ ਤੇਰੇ ਹਜ਼ੂਰ ਨਾਨਕ, ਬਣ ਜਾਏ ਜ਼ਿੰਦਗੀ ਦਾ।
ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਸੁਖਵਿੰਦਰ ਸਿੰਘ ਕਲੋਤਾ, Ground Report ਜਮੀਨੀਹਕੀਕਤ ਚੈਨਲ ਤੋਂ। ਅੱਜ ਆਪਾਂ ਬੈਠੇ ਆ ਮਨਜਿੰਦਰ ਸਿੰਘ ਬਰਾੜ ਗੋਪੀ ਜੀ ਹੋਣਾਂ ਕੋਲੇ, ਜਿਹੜੇ ਪੱਚੀ ਨੰਬਰ ਵਾਰਡ ਦੇ ਨੁਮਾਇੰਦੇ ਨੇ। ਇਹਨਾਂ ਦੇ ਪਤਨੀ ਸੋਨੀਆ ਰਾਣੀ ਜੀ ਇੱਥੋਂ ਜਿੱਤੇ ਆ। ਬਾਈ ਜੀ ਸਮਾਜ ਸੇਵਾ ਨਾਲ ਸੰਬੰਧਿਤ ਨੇ, ਬਲੱਡ ਡੋਨਰ ਨੇ, ਇਹ ਲਗਭਗ ਲੋਕਾਂ ਨਾਲ ਖੜਦੇ ਨੇ। ਆਪਣੇ ਬਾਰੇ ਦੱਸੋ, ਤੁਹਾਡੀ ਯੋਗਤਾ, ਵਿੱਦਿਅਕ ਯੋਗਤਾ, ਆਪਣੇ ਪਰਿਵਾਰ ਬਾਰੇ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਵਾਸਤੇ ਸਮਾਂ ਕੱਢਿਆ, ਤੁਹਾਡੀ ਸਾਰੀ ਟੀਮ ਦਾ ਧੰਨਵਾਦ। ਮੇਰਾ ਨਾਮ ਮਨਜਿੰਦਰ ਸਿੰਘ ਹੈ। ਮੈਂ ਇੱਥੇ ਸੁਰਗਾਪੁਰੀ, ਸਾਡਾ ਵਾਰਡ ਨੰਬਰ ਪੱਚੀ ਹੈ। ਮੇਰੇ ਮਿਸਿਸ ਸੋਨੀਆ ਰਾਣੀ ਇੱਥੋਂ ਦੀ ਨੁਮਾਇੰਦਗੀ ਕਰਦੇ ਆ, ਕੌਂਸਲਰ ਹੈ। ਤੇ ਸਾਨੂੰ ਨੁਮਾਇੰਦਗੀ ਕਰਨ ਦਾ ਜਿਹੜਾ ਮੌਕਾ ਹੈ ਜਾਂ ਸਮਾਂ ਦਿੱਤਾ ਹੈ, ਉਹ ਮੁਹੱਲਾ ਵਾਸੀਆਂ ਨੇ ਦਿੱਤਾ ਹੈ, ਲੋਕਾਂ ਨੇ, ਭੈਣ ਭਰਾਵਾਂ ਨੇ ਦਿੱਤਾ ਹੈ, ਕਿਉਂਕਿ ਅਸੀਂ ਇੱਕ ਬੜੇ ਇੱਕ ਆਮ ਸਧਾਰਨ ਜਿਹੇ ਪਰਿਵਾਰ ਚੋਂ ਹੈ। ਸਾਡੇ ਪਰਿਵਾਰ ਦੀ ਕੋਈ ਪੁਰਾਣੀ ਕੋਈ ਰਾਜਨੀਤਿਕ ਬੈਕਗਰਾਉਂਡ ਨਹੀਂ ਹੈ। ਅਸੀਂ ਤਾਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਵਾਰਡ ਵਾਸੀਆਂ ਦੇ, ਸਾਡੇ ਆਸੇ-ਪਾਸੇ ਜਿਹੜੇ ਭੈਣ ਭਰਾ ਬੈਠੇ ਸਪੋਰਟ ਕਰਦੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਾਡੇ ਕੋਟਕਪੂਰੇ ਦੀ ਸਭ ਤੋਂ ਵੱਡੀ ਪੰਚਾਇਤ ਦਫ਼ਤਰ ਨਗਰ ਕੌਂਸਲ ਕੋਟਕਪੂਰਾ, ਉਹਦੇ ਵਿੱਚ ਬੈਠਣ ਦਾ ਮੌਕਾ ਦਿੱਤਾ। ਹੁਣ ਅਸੀਂ ਉੱਥੇ ਜਾ ਕੇ ਆਪਦੇ ਮੁਹੱਲੇ ਦੇ ਪ੍ਰਤੀ ਆਪਦੇ ਲੋਕਾਂ ਦੀਆਂ ਆ ਰਹੀਆਂ ਸਮੱਸਿਆਵਾਂ ਨੂੰ ਉਜਾਗਰ ਕਰਦੇ ਹਾਂ, ਉੱਥੇ ਗੱਲ ਰੱਖਦੇ ਹਾਂ। ਉਹ ਤਾਂ ਹੀ ਰੱਖਦੇ ਹਾਂ ਭਾਈ ਜੇ ਸਾਡੇ ਤੇ ਹੱਥ ਰੱਖਿਆ ਤਾਂ ਮੁਹੱਲਾ ਵਾਸੀਆਂ ਨੇ।
ਹਾਂਜੀ ਬਾਈ ਜੀ, ਇੱਕ ਗੱਲ ਮੈਂ ਹੋਰ ਦੱਸਣੀ ਚਾਹਾਂਗਾ। ਪੂਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਵਾਰਡ ਆ, ਸਾਡਾ ਵਾਰਡ ਨੰਬਰ ਪੱਚੀ, ਇਹਦੀਆਂ ਸਭ ਤੋਂ ਵੱਧ ਪ੍ਰਾਪਤੀਆਂ ਇਹਨਾਂ ਨੇ ਆਪਣੇ ਮੁਹੱਲੇ ਲਈ ਬੈਸਟ ਐਫਰਟਸ ਕੀਤੀਆਂ। ਬਾਈ ਜੀ ਲਗਭਗ ਸਮਰਪਿਤ ਹੈ ਦਿਨ ਰਾਤ। ਇਹਨਾਂ ਨਾਲ ਆਪਾਂ ਗੱਲ ਕਰਕੇ ਜਾਣਾਂਗੇ ਇਹਨਾਂ ਨੇ ਆਪਣੇ ਮੁਹੱਲੇ ਲਈ ਹਲੇ ਤੱਕ ਕੀ ਕੁਝ ਕੀਤਾ।
ਬਾਈ ਜੀ, ਮੁਹੱਲੇ ਵਾਸਤੇ ਤਾਂ ਆਏ ਆ ਵੀ ਜਦੋਂ ਅਸੀਂ ਜਿੱਤੇ, ਦਫ਼ਤਰ ਦੇ ਵਿੱਚ ਗਏ, ਉੱਥੇ ਜਾ ਕੇ ਪੁਰਾਣੇ ਅਸੀਂ ਰਿਕਾਰਡ ਕਢਾਏ ਵੀ ਭਾਈ ਕਈ ਵਾਰੀ ਕੋਈ ਫੰਡ ਪਿਆ ਹੁੰਦਾ ਜਾਂ ਕੋਈ ਮਤਾ ਪਾਇਆ ਹੋਇਆ ਹੁੰਦਾ, ਪਰੰਤੂ ਸਾਨੂੰ ਅਜਿਹਾ ਕੋਈ ਡਾਕੂਮੈਂਟ ਨਹੀਂ ਮਿਲਿਆ ਜਿਹੜਾ ਸਾਡੇ ਮੁਹੱਲੇ ਦੇ ਲੋਕ ਹਿੱਤ ਮਤਾ ਪਾਇਆ ਗਿਆ ਹੋਵੇ।
ਜੀ ਜੀ
ਉਨੀ ਸਾਡੀ ਉਮਰ ਨਹੀਂ, ਉੱਨੀ ਸੌ ਬਿਆਸੀ ਬਿਆਸੀ ਦੇ ਕੱਟੇ ਹੋਏ ਜਿਹੜੇ ਪਲਾਟ ਹੈ, ਉਹ ਏਰੀਏ ਕੱਚੇ ਪਏ ਸੀ।
ਜੀ
ਠੀਕ ਹੈ ਜੀ, ਮੇਰੀ ਚੌਂਤੀ ਪੈਂਤੀ ਸਾਲ ਦੀ ਉਮਰ ਹੈ ਤੇ ਉੱਥੇ ਕਿੰਨੇ ਕਿੰਨੇ ਸਾਡੀ ਏਜ ਤੋਂ ਵੱਧ ਸਮਾਂ ਹੋ ਗਿਆ, ਉਹ ਗਲੀਆਂ ਕੱਚੀਆਂ ਸੀਗੀਆਂ ਠੀਕ ਹੈ ਜੀ।
ਜੀ।
ਸਾਨੂੰ ਪੈਂਹਠ ਪਰਸੈਂਟ ਲਗਭਗ ਏਰੀਆ ਕੱਚਾ ਮਿਲਿਆ। ਕੁਝ ਏਰੀਆ ਇਹੋ ਜਿਹਾ ਮਿਲਿਆ ਵੀ ਲੋਕ ਰਹਿ ਰਹੇ ਆ, ਪਰੰਤੂ ਉੱਥੇ ਸੀਵਰੇਜ ਹੀ ਨਹੀਂ ਪਿਆ ਗਾ, ਸੀਵਰੇਜ ਪ੍ਰਣਾਲੀ ਹੋਈ ਹੈ ਨਹੀਂ ਗੀ।
ਜੀ।
ਕਿਉਂਕਿ ਇਹ ਸਾਰੀਆਂ ਜਿਹੜੀਆਂ ਬੇਸਿਕ ਸਹੂਲਤਾਂ ਆ, ਜਿਹੜੀਆਂ ਸਾਡੇ ਤੋਂ ਪਹਿਲਾਂ ਜਿਹੜੇ ਨੁਮਾਇੰਦੇ ਰਹੇ ਆ, ਉਹ ਆਪਦੇ ਜਾਣੇ ਵਧੀਆ ਕੰਮ ਕਰਦੇ ਰਹੇ ਆ। ਕੋਈ ਮਨਸ਼ਾ ਨਹੀਂ ਹੁੰਦੀ ਕਿਸੇ ਦੀ ਕਿ ਲੋਕ ਮੈਨੂੰ ਮਾੜਾ ਕਹਿਣ ਜਾਂ ਮੈਂ ਕੋਈ ਮਾੜਾ ਕੰਮ ਕਰਾਂ, ਪਰੰਤੂ ਕਈ ਵਾਰੀ ਪ੍ਰਤੀਕਰਮ ਉੱਦਾਂ ਦੇ ਹੁੰਦੇ ਆ ਕਿ ਉਹ ਨਹੀਂ ਕਰ ਹੋ ਪਾਉਂਦਾ ਜਾਂ ਨਹੀਂ ਉਹ ਬੰਦਾ ਕਰ ਪਾਉਂਦਾ ਗਾ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਉੱਥੇ ਜਾ ਕੇ ਆਪਦੇ ਵਾਰਡ ਵਾਸਤੇ ਜਿੰਨੇ ਵੱਧ ਤੋਂ ਵੱਧ ਪੈਸੇ ਮਨਜ਼ੂਰ ਕਰਾਏ, ਸੀਵਰੇਜ ਸਭ ਤੋਂ ਪਹਿਲਾਂ ਸੀਵਰੇਜ ਪਾਇਆ, ਜਿਹੜੇ ਏਰੀਏ 'ਚ ਸੀਵਰੇਜ ਰਹਿੰਦਾ ਸੀ ਸੀਵਰੇਜ ਦੇ ਕਨੈਕਸ਼ਨ ਪਵਾਏ।
ਜੀ।
ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਡੀਆਂ ਗਲੀਆਂ ਕੁਝ ਸੀਗੀਆਂ ਬਣੀਆਂ ਹੋਈਆਂ ਸੀ ਪਰੰਤੂ ਨੀਵੀਆਂ ਹੋ ਗਈਆਂ ਸੀ, ਉਹਨਾਂ ਨੂੰ ਰੀਸੋਲਿੰਗ ਦਾ ਕੰਮ ਕਰਾਇਆ, ਉੱਥੇ ਪਾਣੀ ਖੜ੍ਹਨੋਂ ਹਟਾਇਆ। ਅਤੇ ਜਿਹੜੇ ਵੀ ਏਰੀਏ ਦੇ ਵਿੱਚ ਹੁਣ ਲੈ ਕਈ ਏਰੀਏ ਇਹੋ ਜਿਹੇ ਸੀਗੇ ਉੱਥੇ ਸਟਰੀਟ ਲਾਈਟ ਦੀ ਤਾਰ ਹੀ ਹੈ ਨਹੀਂ ਸੀ।
ਜੀ।
ਤੁਸੀਂ ਦੇਖੋ ਲੋਕਾਂ ਨੇ, ਭੈਣ ਭਰਾਵਾਂ ਨੇ, ਬੀਬੀਆਂ ਨੇ, ਉਹਨਾਂ ਨੇ ਬਾਹਰ ਨਿਕਲਣਾ ਹੁੰਦਾ ਰਾਤ ਨੂੰ, ਕੋਈ ਬਾਹਰੋਂ ਕੋਈ ਦੁਕਾਨ 'ਤੇ ਜਾਣਾ ਜਾਂ ਕੋਈ ਐਮਰਜੈਂਸੀ ਪੈ ਗਈ, ਚਾਨਣ ਦਾ ਹੋਣਾ ਬਹੁਤ ਜ਼ਰੂਰੀ ਆ। ਹੁਣ ਕਈ ਗਲੀਆਂ ਇਹੋ ਜਿਹੀਆਂ ਪਾਈਆਂ ਗਈਆਂ, ਤੁਸੀਂ ਦੇਖੋ ਵੀ ਉਹ ਉਹ ਜਦੋਂ ਦੇ ਗਲੀ ਵਾਲੇ ਬੈਠੇ ਆ, ਜਦੋਂ ਦੇ ਵੀ ਉੱਥੇ ਉੱਥੇ ਤਾਰ ਹੀ ਹੈ ਨਹੀਂ ਸੀਗੀ ਕਿ ਜਿਹੜੀ ਉਹਨਾਂ ਨੂੰ ਚਾਨਣ ਦੇ ਸਕੇ, ਜਿਹਦੇ ਨਾਲ ਉੱਥੇ ਜੋੜ ਕੇ ਬਲਬ ਲਾਇਆ ਜਾ ਸਕੇ। ਸੋ ਮੈਂ ਪੂਰੇ ਵਰਲਡ ਦੇ ਵਿੱਚ ਦਸ ਐਮ ਐਮ ਤਾਰ ਸਾਡੀ ਕਮੇਟੀ ਵੱਲੋਂ ਉੱਥੇ ਪਵਾਈ, ਲਾਈਟ ਦਾ ਸੌ ਦਾ ਸੌ ਪਰਸੈਂਟ ਪ੍ਰਬੰਧ ਸਾਡੇ ਵਾਰਡ ਦੇ ਵਿੱਚ ਕੀਤਾ। ਪਾਣੀ ਦੀ ਜਿਹੜੀ ਸਹੀ ਨਿਕਾਸੀ ਹੈ, ਜਦੋਂ ਬਰਸਾਤਾਂ ਆਉਂਦੀਆਂ ਉਹਦੀ ਨਿਕਾਸੀ ਸਹੀ ਤਰੀਕੇ ਨਾਲ ਹੋ ਸਕੇ, ਉਹਦੇ ਵਾਸਤੇ ਅਸੀਂ ਚੌਵੀ ਪਾਈਪਾਂ ਅੱਠ ਇੰਚੀ ਦੀਆਂ ਉਹ ਪਾ ਕੇ ਸੀਵਰੇਜ ਨਾਲ ਜੋੜ ਕੇ ਮੂਹਰੇ ਉਹਨਾਂ ਦੇ ਜਾਲੀਆਂ ਲਾ ਕੇ ਉਹਨੂੰ ਸੀਵਰੇਜ ਸਿਸਟਮ ਨਾਲ ਜੋੜਿਆ ਵੀ ਪਾਣੀ ਜਦੋਂ ਤੱਕ ਜਿੱਥੇ ਇਕੱਠਾ ਹੁੰਦਾ ਸੀ ਉੱਥੇ ਇਕੱਠਾ ਨਾ ਹੋਵੇ, ਉਹ ਪਾਣੀ ਡਿਵਾਈਡ ਹੋ ਜੇ, ਵੰਡਿਆ ਜਾਵੇ ਪਾਣੀ।
ਜੀ
ਔਰ ਇਸ ਤੋਂ ਬਿਨਾਂ ਸਾਡਾ ਜਿਹੜਾ ਦੁਬਾਰੇ ਰੋਡ ਦਾ ਨਾਲਾ ਮੇਨ, ਜਿੱਥੇ ਸਾਡਾ ਮੇਨ ਡਰੇਨ ਸਿਸਟਮ ਸੀਗਾ, ਉਹਦੇ ਵਿੱਚੋਂ ਅਸੀਂ ਬਾਰਾਂ ਬਾਰਾਂ ਇੰਚੀ ਦੀਆਂ ਪਾਈਪਾਂ ਜਿੱਥੋਂ ਤੱਕ ਸਾਡੇ ਵਾਰਡ ਦੀ ਹੱਦਬੰਦੀ ਆ ਉਹ ਸਾਰੀਆਂ ਪੈ ਚੁੱਕੀਆਂ। ਇੱਕੀ ਫੁੱਟ ਜਿਹੜਾ ਵੱਡਾ ਸੀਵਰੇਜ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਨਾਲ ਜੁੜਿਆ ਹੋਇਆ, ਉਹਦੇ ਨਾਲ ਮੈਂ ਉਹਨਾਂ ਨੂੰ ਕਨੈਕਟ ਕਰਤਾ। ਹੁਣ ਜੇਕਰ ਬਰਸਾਤ ਦਾ ਪਾਣੀ ਆਉਂਦਾ, ਪਹਿਲਾਂ ਉਹ ਪਾਣੀ ਜਿੱਥੇ ਚਾਰ ਚਾਰ ਘੰਟੇ ਪੰਜ ਪੰਜ ਘੰਟੇ ਨਹੀਂ ਸੀ ਖੜਾ ਰਹਿ ਖੜਾ ਰਹਿੰਦਾ ਹੁੰਦਾ ਸੀ, ਨਿਕਲਦਾ ਨਹੀਂ ਸੀ ਹੁੰਦਾ, ਹੁਣ ਉਹ ਪਾਣੀ ਪੈਂਤੀ ਤੋਂ ਚਾਲੀ ਮਿੰਟਾਂ ਦੇ ਵਿੱਚ ਵਿੱਚ ਸਾਡਾ ਸਾਰਾ ਏਰੀਆ ਖਾਲੀ ਹੋ ਜਾਂਦਾ। ਇਹ ਸਾਰੀਆਂ ਚੀਜ਼ਾਂ ਕਰਨ ਪਿੱਛੇ ਕੀ ਆ ਕਿ ਸਾਡੇ ਜਿਹੜੇ ਭਰਾ ਨਾਲ ਕੰਮ ਕਰਦੇ ਆ ਸਾਨੂੰ ਕੋਈ ਸਲਾਹ ਦਿੰਦੇ ਆ, ਕਿਉਂਕਿ ਆਪ ਅਸੀਂ ਉਨੇ ਹਜੇ ਨਹੀਂ ਸਮਝਦਾਰ, ਸਿੱਖ ਰਹੇ ਆ ਹਜੇ ਸਿੱਖਦਿਆਂ ਤੋਂ ਕੰਮ ਕਰਦਿਆਂ ਤੋਂ ਗਲਤੀਆਂ ਵੀ ਹੋ ਜਾਂਦੀਆਂ, ਉਹ ਗਲਤੀਆਂ ਨੂੰ ਸੁਧਾਰ ਕੇ ਹੋਰ ਅੱਗੇ ਵਧਦੇ ਆ।
ਜੀ। ਜੀ।
ਠੀਕ ਹੈ ਜੀ। ਪਰ ਸਾਡਾ ਇੱਕ ਇੱਕ ਮਿੰਟ, ਸਾਡਾ ਇੱਕ ਇੱਕ ਸਮਾਂ, ਉੱਦਾਂ ਸਮਾਂ ਅਸੀਂ ਆਪਦੇ ਪਰਿਵਾਰ ਨੂੰ ਨਹੀਂ ਦਿੰਦੇ ਜਿੰਨਾ ਅਸੀਂ ਆਪਦੇ ਵਾਰਡ ਵਾਸੀਆਂ ਨੂੰ, ਆਪਦੇ ਮਹੱਲਾ ਵਾਸੀਆਂ ਨੂੰ ਦਿੰਦੇ ਹਾਂ। ਠੀਕ ਹੈ ਜੀ। ਸਮਰਪਿਤ ਹਾਂ ਪੂਰੇ, ਇਹੋ ਜਿਹੀ ਕੋਈ ਗੱਲ ਨਹੀਂ, ਨਾ ਹੀ ਕੋਈ ਇਹੋ ਜਿਹੀ ਬੇਸਿਕ ਸਹੂਲਤ ਜਾਂ ਬੇਸਿਕ ਨੀਡ ਸਾਡੇ ਵਾਰਡ ਵਾਸੀਆਂ ਦੀ ਹੋਊਗੀ ਜਿਹੜੀ ਅਸੀਂ ਲਿਆ ਨਾ ਸਕੇ। ਏ ਟੂ ਜ਼ੈਡ ਸਾਰਾ ਕਰ ਦਿਆਂਗੇ ਅਤੇ ਇਹ ਵਾਰਡ ਇੱਕ ਉਦਾਹਰਨ ਬਣਾ ਦਿਆਂਗੇ ਸ਼ਹਿਰ ਦੇ ਵਿੱਚ ਵੀ ਲੋਕ ਇਹਨੂੰ ਵੇਖਣ ਆਉਣਗੇ ਵੀ ਭਾਈ ਉੱਥੇ ਵਾਰਡ ਨੰਬਰ ਪੱਚੀ ਹੈ, ਉਹਦੇ ਵੇਖ ਕੇ ਤਾਂ ਆਈਏ ਉੱਥੇ ਇਹੋ ਜਿਹਾ ਹੈ ਕੀ ਆ। ਠੀਕ ਹੈ ਜੀ।
ਪੂਰੇ ਵਰਲਡ ਦੇ ਵਿੱਚ ਅਗਰ ਕਿਸੇ ਬੰਦੇ ਦੀ ਕੋਈ ਪੈਨਸ਼ਨ ਲੱਗਣ ਵਾਲੀ ਰਹਿੰਦੀ ਸੀ ਉਹ ਐ ਨਹੀਂ ਵੀ ਦਫ਼ਤਰ ਗੇੜੇ ਮਾਰੂਗਾ ਜਾ ਕੇ ਵੀ ਇੱਥੋਂ ਤੁਰਿਆ ਫਿਰੂਗਾ।
ਜੀ, ਵੈਰੀ ਜੀ।
ਅਸੀਂ ਆਪਦੇ ਘਰੇ ਇਸੇ ਦਫ਼ਤਰ 'ਚ ਜਿੱਥੇ ਅੱਜ ਆਪਾਂ ਬੈਠੇ ਆ, ਇੱਥੇ ਹੀ ਅਸੀਂ ਬੈਠ ਕੇ ਉਹਨਾਂ ਦੀਆਂ ਫਾਈਲਾਂ ਭਰਦੇ ਆ, ਐਮ ਸੀ ਵਾਲੀ ਮੋਹਰ ਲਾ ਕੇ ਪਟਵਾਰੀ ਕੋਲੇ ਆਪ ਜਾਂਦੇ ਆ, ਈਓ ਸਾਹਿਬ ਜੀ ਦੇ ਸਾਈਨ ਅਸੀਂ ਕਰਵਾ ਕੇ, ਕੋਸ਼ਿਸ਼ ਹੁੰਦੀ ਆ ਕਿ ਉਹ ਸੇਵਾ ਕੇਂਦਰ ਵਾਲਾ ਮੁੰਡਾ ਇੱਥੇ ਬੁਲਾ ਕੇ ਉਹਦੀ ਫਾਈਲ ਭਰਾ ਦਈਏ।
ਜੀ। ਜੀ।
ਇਹ ਨਹੀਂ ਵੀ ਕੋਈ ਬਜ਼ੁਰਗ ਆ ਵਿਚਾਰਾ ਜਾਂ ਕੋਈ ਦਿਹਾੜੀ ਛੱਡ ਕੇ ਆਇਆ ਜਾਂ ਕੋਈ ਵਿਧਵਾ ਪੈਨਸ਼ਨ ਹੈ, ਉਹ ਦਫ਼ਤਰਾਂ ਦੇ ਗੇੜੇ ਮਾਰੀ ਜਾਊ। ਮੇਰੇ ਵਾਰਡ ਦਾ ਕੋਈ ਸਿੰਗਲ ਬੰਦਾ ਵੀ ਆ ਕੇ ਕਹਿ ਦੇ ਵੀ ਬਾਈ ਜੀ ਮੇਰੀ ਪੈਨਸ਼ਨ ਲੱਗਣ ਵਾਲੀ ਰਹਿੰਦੀ ਆ, ਫਿਰ ਮੈਂ ਤੁਹਾਡੇ ਚੈਨਲ ਤੇ ਜਵਾਬ ਦੇ।
ਕੱਲਾ ਪੱਚੀ ਨੰਬਰ ਵਾਰਡ ਹੀ ਨਹੀਂ, ਲਗਭਗ ਵੈਲਫੇਅਰ ਸਕੀਮਾਂ ਪ੍ਰਤੀ ਕੋਟਕਪੂਰੇ ਦੇ ਜਿੰਨੇ ਵੀ ਬੰਦੇ ਆ ਜਾਂਦੇ ਆ, ਉਹਨਾਂ ਦੀ ਹੈਲਪ ਕਰਦੇ ਆ। ਇੱਕ ਗੱਲ ਹੋਰ ਕਹਿਣੀ ਚਾਹਾਂਗਾ, ਇਹ ਬਲੱਡ ਡੋਨਰ ਬਹੁਤ ਵੱਡੇ ਆ। ਬਾਈ ਜੀ, ਤੁਸੀਂ ਹਾਲੇ ਤੱਕ ਕਿੰਨੇ ਕੁ ਲੋਕਾਂ ਨੂੰ ਬਲੱਡ ਕਿੰਨੇ ਕੁ ਵਾਰੀ ਦਿੱਤਾ ਹੋਊਗਾ?
ਮੈਂ ਬਾਈ ਜੀ ਆਪਦਾ ਬਲੱਡ ਇੱਕੀ ਵਾਰ ਦੇ ਚੁੱਕਿਆ ਜੀ, ਇੱਕੀਵੀਂ ਵਾਰ ਮੈਂ ਬਲੱਡ ਦੇਤਾ। ਹੁਣ ਇੱਕ ਤੀਹ ਜੂਨ ਨੂੰ ਕੈਂਪ ਆ, ਉਹਦੇ ਵਿੱਚ ਅਸੀਂ ਮੈਂ ਬਾਈਵੀਂ ਵਾਰੀ ਖੂਨ ਦੇਣ ਜਾ ਰਿਹਾ ਜੀ। ਇਹ ਮੈਂ ਨਹੀਂ ਦਿੰਦਾ ਜੀ ਖੂਨ, ਇਹ ਤੁਹਾਡੇ ਵਰਗੇ ਜਿਹੜੇ ਵੱਡੇ ਭਰਾ ਬੈਠੇ ਆ, ਨਾਲ ਦੇ ਸਾਥੀ ਬੈਠੇ ਆ, ਉਹ ਕਹਿੰਦੇ ਆ ਵੀ ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਕੋਈ ਬੰਦਾ ਕਿਸੇ ਦੇ ਕਹਿਣ 'ਤੇ ਹੀ ਲੱਗਦਾ, ਕਈ ਵਾਰੀ ਕੋਈ ਸੋਝੀ ਓਝੀ ਨਹੀਂ ਆਉਂਦੀ ਗੀ।
ਜੀ ਜੀ।
ਸਾਡੇ ਭੈਣ ਭਰਾ ਕਹਿੰਦੇ ਯਾਰ ਆਪਾਂ ਇਹ ਵੀ ਸ਼ੁਰੂ ਕਰੀਏ, ਕਿਉਂਕਿ ਬਲੱਡ ਮੰਨ ਲਓ ਡਿਲੀਵਰੀ ਕੇਸ ਹੈ, ਐਮਰਜੈਂਸੀ ਕੇਸ ਹੈ, ਉਦੋਂ ਖੂਨ ਦਾ ਖੂਨ ਨਹੀਂ ਮਿਲਦਾ ਗਾ।
ਜੀ।
ਠੀਕ ਹੈ ਜੀ। ਸੋ ਅਸੀਂ ਸਾਡੇ ਗਰੁੱਪ ਬਣੇ ਆ, ਸਾਡੇ ਗਰੁੱਪ 'ਚ ਕੋਈ ਮੈਸੇਜ ਆ ਜੇ, ਸਾਡੀ ਸਾਰੀ ਟੀਮ ਮੁੰਡਿਆਂ ਦੀ ਸਾਰੀ ਲੱਗ ਜਾਂਦੇ ਆ ਵੀ ਭਾਈ ਇਹਨੂੰ ਖੂਨ ਦੀ ਕਿਤੋਂ ਵੀ ਉਪਲਬਧੀ ਕਰਾ ਕੇ ਦੇਈਏ, ਇਹਦੀ ਪੂਰਤੀ ਕਰੀਏ।
ਜੀ ਜੀ
ਖੂਨ ਆਏ ਨਾ ਵੀ ਬੰਦਾ ਖੂਨ ਤੋਂ ਮਰ ਜਾਊਗਾ ਜਾਂ ਖੂਨ ਪੱਖੋਂ ਰਹਿ ਜਾਊਗਾ ਇਹ ਜਾਂ। ਅਤੇ ਨਾਲੇ ਇਹ ਵੀ ਕਹਿੰਦੇ ਆ ਵੀ ਜਿਹੜੇ ਵੀ ਬੰਦੇ ਨੇ ਸਾਨੂੰ ਮੈਸੇਜ ਕੀਤਾ, ਜਿਹੜੇ ਵੀ ਬੰਦੇ ਨੇ ਸਾਨੂੰ ਡਾਕਟਰ ਦੀ ਮੋਹਰ ਲੱਗੀ ਵਾਲਾ ਫਾਰਮ ਭੇਜਿਆ, ਜੇ ਉਹਨੂੰ ਖੂਨ ਨਾ ਮਿਲਿਆ ਹੋਵੇ ਤਾਂ ਵੀ ਅਸੀਂ ਜ਼ਿੰਮ ਜ਼ਿੰਮੇਵਾਰ ਹਾਂ ਜੀ। ਹਾਲਾਂਕਿ ਇੱਕ ਤਾਂ ਇੱਕ ਸੇਵਾ ਹੈ, ਤਾਂ ਇੱਕ ਇੱਛਾ ਹੁੰਦੀ ਆ ਕਿ ਕਰਨੀ ਕਿ ਜਿਵੇਂ ਕਰਨੀ ਜਾਂ ਕਿਸ ਵੇ ਨਾਲ ਕਰਨੀ ਆ, ਪਰ ਇਹਨੂੰ ਅਸੀਂ ਜ਼ਿੰਮੇਵਾਰੀ ਨਾਲ ਕਰਦੇ ਹਾਂ ਯਾਰ ਵੀ ਜੇ ਉਹਨੇ ਸਾਨੂੰ ਫੋਨ ਕਰ ਲਿਆ ਨਾ, ਉਹਨੂੰ ਆਪਾਂ ਆਊਟਪੁੱਟ ਕੱਢ ਕੇ ਦੇਈਏ, ਉਹਨੂੰ ਰਿਜ਼ਲਟ ਕੱਢ ਕੇ ਦੇਈਏ ਆਪਾਂ, ਵੀ ਐਂ ਨਹੀਂ ਵੀ ਇਕੱਲਾ ਵੀ ਕੋਈ ਨਹੀਂ ਬਾਈ ਵੇਖ ਲਾਂਗੇ, ਕਿਉਂਕਿ ਇਹ ਵੇਖਣ ਵਾਲਾ ਮਸਲਾ ਹੀ ਨਹੀਂ ਹੁੰਦਾ, ਇਹ ਤਾਂ ਤਤਕਾਲ ਵਾਲਾ ਮਸਲਾ ਹੈ।
ਜੀ।
ਇਹਨੂੰ ਪ੍ਰਿਓਰਟੀ ਦੇ ਲਈ ਅਸੀਂ ਲੈਂਦੇ ਹਾਂ, ਸਾਡੀ ਸਾਰੀ ਟੀਮ ਪ੍ਰਿਓਰਟੀ 'ਤੇ ਲੈਂਦੀ ਆ ਅਤੇ ਠੀਕ ਚੱਲੀ ਜਾਂਦੀ ਆ। ਇਹ ਵੀ ਸੇਵਾ ਜਿਹੜੀ ਇਹ ਵੀ ਠੀਕ ਚੱਲੀ ਜਾਂਦੀ ਆ ਜੀ, ਤੁਹਾਡੇ ਸਾਰਿਆਂ ਦੇ ਨਾਲ ਰਲ ਮਿਲ ਕੇ ਵਧੀਆ ਚੱਲੀ ਜਾਂਦਾ ਜੀ।
ਐਨਵਾਇਰਮੈਂਟ ਪ੍ਰਤੀ ਤੁਹਾਡਾ ਕੀ ਵਿਊ ਹੈ ਜੀ?
ਇਨਵਾਇਰਮੈਂਟ ਪ੍ਰਤੀ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਡੇ ਬਾਏ ਡੇ ਜਿਹੜੇ ਦਰੱਖਤਾਂ ਦੀ ਕਟਾਈ ਆ ਉਹ ਧੜਾ ਧੜ ਹੋ ਰਹੀ ਆ।
ਜੀ ਜੀ ਜੀ।
ਠੀਕ ਹੈ ਜੀ। ਉਹ ਇੱਕ ਵਾਰ ਦਰੱਖਤ ਨੂੰ ਕੱਟ ਦਿੰਦੇ ਆ, ਪਰੰਤੂ ਬੂਟਾ ਲਾਉਂਦੇ ਨਹੀਂ।
ਜੀ
ਜੇ ਬੂਟਾ ਲਾਉਂਦੇ ਵੀ ਆ ਤਾਂ ਉਹਦੀ ਸਾਂਭ ਸੰਭਾਲ ਨਾ ਹੋਣ ਕਰਕੇ ਬੂਟਾ ਮਰ ਜਾਂਦਾ, ਸੁੱਕ ਜਾਂਦਾ।
ਜੀ।
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਾਨਸੂਨ ਆਉਣੀ ਆ, ਲੋਕ ਵੱਧ ਤੋਂ ਵੱਧ ਬੂਟੇ ਲਾਉਣ। ਮੈਂ ਵੀ ਆਪਦੇ ਘਰੇ ਦਰੱਖਤ ਲਾਏ ਹੋਏ ਆ, ਮੈਂ ਮੇਰੇ ਨਾਲ ਮੇਰੀ ਬੇਟੀ ਆ ਛੋਟੀ, ਅਸੀਂ ਸਾਰਾ ਪਰਿਵਾਰ ਬੂਟਿਆਂ ਦੀ ਕੇਅਰ ਕਰਦੇ ਹਾਂ, ਸਾਂਭਦੇ ਹਾਂ।
ਹਾਂ ਜੀ।
ਇਹਨਾਂ ਦੇ ਵਿੱਚ ਫਿਰ ਨਿੱਕੇ ਨਿੱਕੇ ਪੰਛੀ ਆ ਕੇ ਰਹਿੰਦੇ ਆ।
ਪੰਛੀ ਮੈਂ ਦੇਖੇ ਦੇਖੇ
ਮੈਂ ਹੁਣ ਇਹਨਾਂ ਦੀ ਕਟਾਈ ਨਹੀਂ ਕਰਦਾ, ਸਾਡੇ ਫਾਈਕਸ ਲੱਗੇ ਆ, ਨਹੀਂ ਤਾਂ ਇਹਨਾਂ ਨੂੰ ਅਸੀਂ ਡਿਜ਼ਾਇਨ ਕਰਕੇ ਸੋਹਣਾ ਬਣਾ, ਕਿਉਂਕਿ ਇਹਨਾਂ 'ਚ ਪੰਛੀ ਰਹਿੰਦੇ ਆ ਬਾਈ ਜੀ। ਉਹ ਜੇ ਅਸੀਂ ਇਹੀ ਕੱਟ ਤੇ ਪੰਛੀ ਕਿੱਥੇ ਜਾਣਗੇ, ਅਸੀਂ ਸਾਹ ਕਿੱਥੋਂ ਲਵਾਂਗੇ?
ਜੀ
ਅਸੀਂ ਮੰਜੀ ਜੇ ਡਾਹੁਣੀ ਪੈ ਗਈ, ਲਾਈਟ ਗਈ ਤਾਂ ਕਿਹਦੇ ਥੱਲੇ ਡਾਵਾਂਗੇ?
ਜੀ
ਤਾਪਮਾਨ ਅੱਜ ਜੇ ਅਸੀਂ ਸਮਤਾਪ ਹੰਢਾਈ ਤਾਂ ਜਾਂਦੇ ਹਾਂ ਸੰਤਾਲੀ ਅਠਤਾਲੀ ਡਿਗਰੀ ਦਾ।
ਜੀ।
ਤੁਸੀਂ ਸਾਡੇ ਤੋਂ ਵੱਡੇ ਹੋ, ਤੁਸੀਂ ਸਮਾਂ ਪੁਰਾਣਾ ਦੇਖਿਆ, ਉਦੋਂ ਇੰਨਾ ਤਾਪਮਾਨ ਹਾਈ ਹੁੰਦਾ ਹੀ ਨਹੀਂ ਸੀਗਾ ਜਿੰਨਾ ਕਿ ਮੈਂ ਸੁਣਿਆ।
ਨਹੀਂ।
ਉਦੋਂ ਤਾਪਮਾਨ ਇੰਨਾ ਰੇਜ਼ ਨਹੀਂ ਸੀ ਕਰਦਾ।
ਜੀ
ਹੁਣ ਡੇ ਬਾਈ ਡੇ ਤਾਪਮਾਨ ਕਿੰਨਾ ਰੇਜ਼ ਕਰੀ ਜਾਂਦਾ। ਹੁਣ ਤਾਂ ਖਬਰਾਂ 'ਚ ਆਉਂਦਾ ਵੀ ਅੱਜ ਆਹ ਜ਼ਿਲ੍ਹਾ ਜਾਂ ਆਹ ਏਰੀਆ ਸਭ ਤੋਂ ਤੱਤਾ ਰਿਹਾ ਜੀ, ਇੱਥੇ ਤਾਂ ਬਾਹਰ ਨਾ ਨਿਕਲੋ ਜੀ, ਸਾਨੂੰ ਅਲਰਟ ਕੀਤਾ ਜਾ ਰਿਹਾ, ਹੀਟ ਵੇਵ ਚੱਲਦੀ ਆ ਜੀ।
ਜੀ
ਇਹ ਹੀਟ ਵੇਵ ਜੇ ਚੱਲੀ, ਉਹ ਸਾਡੀਆਂ ਗਲਤੀਆਂ ਕਰਕੇ ਚੱਲੀ ਆ। ਅਸੀਂ ਦਰਖਤ ਲਾਉਂਦੇ ਨਹੀਂ, ਧੜਾ ਧੜ ਕਟਾਈ ਕਰੀ ਜਾਂਦੇ ਹਾਂ। ਉਹ ਸਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਹੀ, ਮੇਰੇ ਪਰਿਵਾਰ ਨੂੰ ਸਾਰਿਆਂ ਨੂੰ ਹੀ ਬੂਟਿਆਂ ਪ੍ਰਤੀ, ਦਰਖਤਾਂ ਪ੍ਰਤੀ, ਵਾਤਾਵਰਨ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ ਅਤੇ ਪਾਣੀ ਨੂੰ ਸੰਜਮ ਨਾਲ ਵਰਤਣ ਦੀ ਲੋੜ ਹੈ।
ਜੀ।
ਇਹ ਤਾਂ ਵਾਤਾਵਰਨ ਵਾਸਤੇ ਹੈ ਜੀ। ਜਿੰਨਾ ਕੋਸ਼ਿਸ਼ ਹੋਵੇ ਪਾਣੀ ਨੂੰ ਸੰਜਮ ਨਾਲ ਵਰਤੋ। ਪਾ ਇਹ ਇੱਕ ਜਿਹੜੇ ਸੋਮੇ ਆ, ਇੱਕ ਉਹ ਸੋਮੇ ਆ ਜਿਹੜੇ ਆਪਾਂ ਧਰਤੀ 'ਚੋਂ ਸੋਮੇ ਲਏ ਆ, ਪਾਣੀ ਧਰਤੀ 'ਚੋਂ ਲੈ ਰਹੇ ਹਾਂ ਆਪਾਂ, ਉਹਦਾ ਇੱਕ ਅੰਤ ਤਾਂ ਹੈਗਾ ਹੀ ਆ। ਹੁਣ ਕਈ ਏਰੀਆ ਦੇ ਵਿੱਚ ਇਹ ਪੀਕ ਪੁਆਇੰਟ 'ਤੇ ਚਲਾ ਗਿਆ।
ਜੀ
ਸਾਨੂੰ ਜਿਹੜੇ ਵਿਗਿਆਨੀ ਲੋਕ ਹੈ ਜਾਂ ਜਿਹੜੇ ਇਸ ਪ੍ਰਤੀ ਦਰਦ ਰੱਖਣ ਵਾਲੇ ਲੋਕ ਹੈ, ਉਹ ਸੈਮੀਨਾਰ ਕਰਾਉਂਦੇ ਆ। ਉਹ ਸੈਮੀਨਾਰਾਂ ਦੇ ਵਿੱਚ ਕਿਹਾ ਜਾਂਦਾ ਵੀ ਭਾਈ ਇਹਦੀ ਸੰਜਮ ਨਾਲ ਵਰਤੋਂ ਕਰੋ। ਸੋ ਲੋਕਾਂ ਨੂੰ ਵੀ ਅਪੀਲ ਹੈ ਕਿ ਭਾਈ ਇਹਦੀ ਵਰਤੋਂ ਸੰਜਮ ਨਾਲ ਆਪਾਂ ਕਰੀਏ ਅਤੇ ਵੱਧ ਤੋਂ ਵੱਧ ਦਰਖਤ ਬੂਟੇ ਲਾਈਏ, ਤਾਂ ਜੋ ਆ ਜਿਹੜਾ ਤਾਪਮਾਨ ਇੰਨਾ ਵੱਧਦਾ ਜਾ ਰਿਹਾ ਅਤੇ ਇਹਨੂੰ ਆਪਾਂ ਕੰਟਰੋਲ ਕਰ ਸਕੀਏ। ਵੀ ਆਪਦੇ ਵਾਰਡ ਨੂੰ ਖੂਬਸੂਰਤ ਕਿਵੇਂ ਬਣਾਉਣਾ, ਠੀਕ ਹੈ ਜੀ।
ਜੀ
ਇਹ ਸਾਰਾ ਢਾਂਚਾ ਮੇਰੇ ਕੋਲੇ ਬਣਿਆ ਪਿਆ ਹੈਗਾ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਵੀ ਉਹ ਪ੍ਰਾਈਵੇਸੀ 'ਚ ਹੁੰਦੀਆਂ। ਮੈਂ ਹੁਣ ਉਹਨਾਂ ਨੂੰ ਉਵੇਂ ਨਹੀਂ ਤੁਹਾਨੂੰ ਚੈਨਲ ਰਾਹੀਂ ਦੱਸ ਸਕਦਾ ਵੀ ਮੈਂ ਅਗਾਂਹ ਕੀ ਕਰਨਾ ਚਾਹੁੰਦਾ, ਕਿਉਂਕਿ ਇਹ ਇੱਕ ਰਾਜਨੀਤਿਕ ਫੀਲਡ ਆ, ਇਹ 'ਚ ਸਾਡੇ ਵਿਰੋਧੀ ਵੀ ਆ, ਠੀਕ ਹੈ ਜੀ।
ਜੀ ਜੀ।
ਜਿਹਦੇ ਕਰਕੇ ਮਤਲਬ ਮੈਂ ਉਹਨਾਂ ਨੂੰ ਸਟੈਪ ਬਾਏ ਸਟੈਪ ਆਪਦੇ ਵਾਰਡ ਵਾਸੀਆਂ ਨੂੰ ਸਮਰਪਿਤ ਅਸੀਂ ਕਰਾਂਗੇ ਅਤੇ ਇੱਕ ਇਹੋ ਜਿਹੀਆਂ ਚੀਜ਼ਾਂ ਕਰਾਂਗੇ, ਉਹ ਕਹਿਣਗੇ ਆ ਵੀ ਐਂ ਹੁੰਦਾ। ਕਿਉਂਕਿ ਅਸਲ 'ਚ ਐਮ ਸੀ ਦਾ ਕੰਮ ਕੀ ਹੁੰਦਾ ਉਹ ਦੱਸਣਾ ਲੋਕਾਂ ਨੂੰ।
ਜੀ
ਐਮ ਸੀ ਦਾ ਕੰਮ ਐਂ ਨਹੀਂ ਵੀ ਤੂੰ ਭਾਈ ਇਕੱਲਾ ਮੋਹਰ ਲਾਉਣਾ ਹੁੰਦਾ, ਮੋਹਰ ਤੱਕ ਤਸਦੀਕ ਆਪਾਂ ਕਰਨਾ ਹੀ ਕਰਨਾ।
ਜੀ
ਜੋ ਵੀ ਪੰਜਾਬ ਸਰਕਾਰ ਤੋਂ, ਜੋ ਵੀ ਕੇਂਦਰ ਦੇ ਰਾਹੀਂ ਪੰਜਾਬ ਸਰਕਾਰ ਦੇ ਰਾਹੀਂ ਸਹੂਲਤ ਆਈ ਆ, ਉਹਨਾਂ ਨੂੰ ਡੋਰ ਟੂ ਡੋਰ ਪਹੁੰਚਾਉਣਾ, ਉਸ ਸਕੀਮ ਦਾ ਬੈਨੀਫਿਟ ਹਰੇਕ ਨਾਗਰਿਕ ਨੂੰ ਮਿਲੇ, ਉਹਦੇ ਵਾਸਤੇ ਵਰਕ ਕਰਨਾ, ਉਹਦੇ ਕੀ ਪੈਰਾਮੀਟਰ ਆ ਉਹ ਲੋਕਾਂ ਨੂੰ ਦੱਸਣੇ।
ਜੀ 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 ਜੀ
ਕਿਉਂਕਿ ਜੇ ਆਪਾਂ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਨਾ ਦੇ ਸਕੇ, ਸਰਕਾਰ ਦੇ ਕੀਤੇ ਹੋਏ ਜੋ ਕੰਮ ਹੈ ਕਰ ਰਹੀ ਆ ਸਟੈਪ ਬਾਏ ਸਟੈਪ, ਉਹ ਲੋਕਾਂ ਤੱਕ ਲੈ ਕੇ ਜਾਣੇ, ਇਹ ਵੀ ਸਾਡਾ ਇੱਕ ਫਰਜ਼ ਬਣਦਾ ਹੈਗਾ ਵੀ ਭਾਈ ਉੱਥੋਂ ਤਾਂ ਉਹਨਾਂ ਨੇ ਸਕੀਮ ਦੇ ਤੀ ਪਰੰਤੂ ਸਾਡੇ ਲੋਕਾਂ ਨੂੰ ਮਿਲੀ ਨਹੀਂ।
ਜੀ ਜੀ
ਜੇ ਬਹੁਤ ਸਾਰੀਆਂ ਸਕੀਮਾਂ ਰਹਿ ਜਾਂਦੀਆਂ ਨਾ ਜੀ, ਉਹਦੇ ਵਿੱਚ ਕਿਤੇ ਨਾ ਕਿਤੇ ਅਣਗਹਿਲੀ ਹੁੰਦੀ ਹੈ। ਉਹ ਅਣਗਹਿਲੀ ਲੋਕਲ ਨੁਮਾਇੰਦੇ ਦੀ ਹੁੰਦੀ ਆ ਵੀ ਉਹ ਲੋਕਾਂ ਨੂੰ ਦੱਸਦਾ ਹੀ ਨਹੀਂ, ਕਿਉਂਕਿ ਸਾਡਾ ਏਰੀਆ ਇੱਕ ਕਹਿ ਲਓ ਜਾਂ ਸ਼ਹਿਰ ਦਾ ਬਹੁਤ ਏਰੀਆ ਇੱਕ ਲੇਬਰ ਵਰਕਰ ਏਰੀਆ।
ਦੱਸਦਾ
ਉਹ ਵਿਚਾਰੇ ਤੜਕੇ ਸੱਤ ਵਜੇ ਆਪਦਾ ਟਿਫਨ ਲੈ ਕੇ ਰੋ ਆਪਦੇ ਕੰਮ 'ਤੇ ਉੱਠ ਜਾਂਦੇ ਆ, ਆਥਣੇ ਵੜਦੇ ਆ, ਉਦੋਂ ਨੂੰ ਥੱਕੇ ਹੁੰਦੇ, ਨਹਾ ਧੋ ਕੇ ਆਪਦਾ ਬਈ ਪੈ ਜਾਂਦੇ ਆ।
ਜੀ ਜੀ
ਉਹਨਾਂ ਨੂੰ ਦੱਸੂ ਕੌਣ? ਅਸੀਂ ਦੱਸਣਾ ਉਹਨਾਂ ਦੇ ਘਰੇ ਜਾ ਕੇ।
ਬਿਲ
ਫਿਰ ਉਹਨਾਂ ਨੂੰ ਕਹਿਣਾ ਭਾਈ ਆਹ ਕਾਗਜ਼ ਨਾ ਆਪਦੇ ਫੋਟੋ ਕਾਪੀ ਕਰਕੇ ਤਿਆਰ ਰੱਖ ਲਓ, ਜੇ ਕਾਪੀ ਤੁਹਾਡੇ ਕੋਲੇ ਵੀ ਹੈ ਨਹੀਂ, ਫਾਰਮ ਮੈਨੂੰ ਦੇ ਦਿਓ, ਮੈਂ ਆਪੇ ਕਾਪੀ ਕਰਾ ਕੇ ਭਰ ਦੂੰਗਾ।
ਜੀ।
ਬਹੁਤ ਸਾਰੇ ਪਰਿਵਾਰ ਆ, ਅਸੀਂ ਇੱਥੇ ਬੈਠ ਕੇ ਉਹਨਾਂ ਦੀਆਂ ਜੋ ਸਹੂਲਤਾਂ ਇੱਥੇ ਹੀ ਭਰੀ ਜਾਂਦੇ ਆ। ਹੁਣ ਵੀ ਮੇਰੇ ਕੋਲੇ ਤਿੰਨ ਚਾਰ ਪੈਨਸ਼ਨਾਂ ਭਰੀਆਂ ਪਈਆਂ, ਚੋਣ ਜਾਬਤਾ ਲੱਗ ਗਿਆ ਸੀ, ਹੁਣ ਮੈਂ ਉਹ ਕਰਾਉਣੀਆਂ। ਕਿਸੇ ਦੇ ਮੰਨ ਲਓ ਕੋਈ ਮੰਨ ਲਓ ਡੈਥ ਹੋ ਗਈ ਕਿਸੇ ਦੀ, ਉਹਦਾ ਡੈਥ ਸਰਟੀਫਿਕੇਟ ਸਾਡੀ ਕਮੇਟੀ ਨੇ ਉੱਥੇ ਭਰਨਾ ਸੀ, ਤੇ ਹੁਣ ਉਹ ਪਰਿਵਾਰ ਥੋੜ੍ਹਾ ਵਿਚਾਰੇ, ਇੱਕ ਤਾਂ ਉਹਨਾਂ ਦੇ ਉਹ ਜੀ ਘਟਨਾ ਵਾਪਰ ਗਈ, ਇੱਕ ਉਹਦੇ ਦਫ਼ਤਰਾਂ 'ਚ ਗੇੜੇ ਲਵਾਈ ਜਾਈਏ।
ਜੀ।
ਅਸੀਂ ਭਰਾਂਗੇ, ਅਸੀਂ ਕਾਹਦੇ ਵਾਸਤੇ ਬੈਠੇ ਆ? ਉਹਨਾਂ ਨੇ ਸਭ ਤੋਂ ਵੱਡਾ ਉਹਨਾਂ ਦੇ ਕੋਲੇ ਜੋ ਲੋਕਾਂ ਕੋਲੇ ਅਧਿਕਾਰ ਹੁੰਦਾ, ਉਹ ਹੁੰਦਾ ਵੋਟ ਦਾ ਜਿਹਦਾ ਕੋਈ ਵੀ ਮੁੱਲ ਨਹੀਂ ਪਾਇਆ ਜਾ ਸਕਦਾ ਕਿਉਂਕਿ ਦੇਸ਼ ਸਟੇਟਾਂ ਇਸੇ ਤੋਂ ਹੀ ਚੱਲਦਾ ਸਿਸਟਮ।
ਜੀ, ਜੀ, ਬਿਲਕੁਲ।
ਉਹਨਾਂ ਨੇ ਸਾਨੂੰ ਆਪਦਾ ਉਹ ਵਾਲਾ ਅਧਿਕਾਰ ਦੇਤਾ ਅੰਦਰ ਮਸ਼ੀਨ ਤੇ ਬਟਨ ਨੱਪ ਕੇ ਵੀ ਭਾਈ ਲੈ ਗੋਪੀ, ਹੁਣ ਤੂੰ ਦੇਖਣਾ ਅਗਲਾ ਕੰਮ।
ਬਿਲਕੁਲ।
ਤੇ ਜੇ ਮੈਂ ਫਿਰ ਵੀ ਉੱਥੋਂ ਅਣਗਹਿਲੀ ਕਰਦਾ ਜਾਂ ਮੈਂ ਉਹਨਾਂ ਦੀਆਂ ਗੱਲਾਂ ਤੇ ਖਰਾ ਨਹੀਂ ਉਤਰਦਾ, ਫਿਰ ਮੈਂ ਮਾੜਾ ਬਾਈ ਜੀ। ਫਿਰ ਅਸੀਂ ਆਪਦੇ ਆਪ ਨੂੰ ਫੀਲ ਗਿਲਟੀ ਫੀਲ ਕਰਾਂਗੇ ਯਾਰ ਵੀ ਕਿੱਡੀ ਵੱਡੀ ਲੋਕਾਂ ਨੇ ਸਾਡੇ ਤੇ ਹੱਥ ਰੱਖਿਆ ਸੀ ਤੇ ਯਾਰ ਸਾਡੇ ਤੋਂ ਆਹ ਕੁਛ ਨਹੀਂ ਹੋਇਆਗਾ। ਕੰਮ ਸਾਡੇ ਲਗਾਤਾਰ ਚੱਲੀ ਜਾਂਦੇ ਆ। ਜਿਹੜਾ ਕੋਈ ਏਰੀਆ ਸਾਡਾ ਬਣਨ ਵਾਲਾ ਰਹਿੰਦਾ, ਉਹਦੇ ਵਾਸਤੇ ਹੁਣ ਸਾਡਾ ਰਣਜੀਤ ਸਿੰਘ ਨਗਰ ਹੈ ਜੀ, ਉੱਥੇ ਪ੍ਰੋਪਰ ਸੀਵਰੇਜ ਪ੍ਰਣਾਲੀ ਜਮਾਂ ਡਨ ਹੋ ਗਈ ਆ। ਉਹ ਇੰਪਰੂਵਮੈਂਟ ਟਰਸਟ ਨੇ ਉੱਨੀ ਸੌ ਬਿਆਸੀ, ਉੱਨੀ ਸੌ ਬਿਆਸੀ ਦੇ ਵਿੱਚ ਪਲਾਟ ਕੱਟੇ ਸੀ। ਤੁਸੀਂ ਦੇਖੋ ਉਸ ਏਰੀਏ 'ਚ ਬਲਬ ਹੀ ਚਾਰ ਜਗਦੇ ਸੀ ਅੱਜ ਉੱਥੇ ਛਿਆਲੀ ਬਲਬ ਆ ਜੀ, ਪੂਰੀ ਤਾਰ ਆ ਜੀ, ਐਮ ਸੀ ਬੀ ਬਾਕਸ ਵੱਖਰਾ ਲੱਗਿਆ ਜੀ ਉਹਨਾਂ ਦਾ ਠੀਕ ਹੈ ਜੀ।
ਜੀ, ਜੀ।
ਉਹਨਾਂ ਨੂੰ ਟਰਾਂਸਫਾਰਮਰ ਤੋਂ ਸਪਲਾਈ ਘਟਦੀ ਸੀ, ਵੱਖਰੀ ਉੱਥੋਂ ਵੱਡਾ ਕਰਵਾ ਕੇ ਉੱਥੇ ਪੂਰੀ ਕਰਕੇ ਦਿੱਤੀ ਹੈ ਜੀ ਠੀਕ ਹੈ।
ਜੀ।
ਫਿਰ ਉਸ ਏਰੀਏ ਦਾ ਐਸਟੀਮੇਟ ਸਾਰਾ ਪਾਸ ਹੋ ਗਿਆ ਜੀ, ਉਣਹੱਤਰ ਲੱਖ ਰੁਪਈਆ ਉਸ ਏਰੀਆ ਵਾਸਤੇ ਰੱਖਿਆ ਹੋਇਆ, ਜੋ ਮਾਨਯੋਗ ਸਪੀਕਰ ਸਾਹਿਬ ਹੁਣਾਂ ਨੇ ਸੱਤ ਕਰੋੜ ਰੁਪਏ ਦੀ ਗ੍ਰਾਂਟ ਲੈ ਕੇ ਆਂਦੀ ਸੀ, ਉਹਦੇ ਵਿੱਚੋਂ ਉਹਦਾ ਟੈਂਡਰ ਕਾਲ ਹੋਣੀ ਆ, ਕਿਉਂਕਿ ਉੱਥੇ ਗੁਜਰਾਤ ਗੈਸ ਵਾਲੇ ਆਪਦਾ ਵਰਕ ਕਰਦੇ ਪਏ ਆ, ਕੰਮ ਕਰਦੇ ਪਏ ਆ।
ਜੀ। ਜੀ।
ਜੇ ਉਹਨਾਂ ਦੇ, ਕਿਉਂਕਿ ਐਂ ਹੁੰਦਾ ਅੱਗੇ ਐਂ ਹੁੰਦਾ ਵੀ ਸੜਕ ਬਣਾਈ ਮਗਰੋਂ ਪੜਤੀ, ਅਸੀਂ ਉਹ ਕੰਮ ਨਹੀਂ ਕਰਨਾ। ਪਹਿਲਾਂ ਜੋ ਖੁਦਾਈ ਵਾਲਾ ਕੰਮ ਅਸੀਂ ਪਹਿਲਾਂ ਨਿਬੇੜ ਲੈਣਾ, ਉਦੋਂ ਬਾਅਦ ਉੱਥੇ ਲੇ ਕਰ ਦੇਣੀ ਇੰਟਰਲੋਕ ਟਾਈਲ। ਤੇ ਉਹ ਬਾਈ ਜੀ ਰਣਜੀਤ ਸਿੰਘ ਨਗਰ ਦਾ ਜਦੋਂ ਉੱਥੇ ਇੰਟਰਲੋਕ ਟਾਈਲ ਲੱਗ ਗਈ ਕਰ ਗਈ, ਉਹ ਸਾਡਾ ਇੱਕ ਡ੍ਰੀਮ ਪ੍ਰੋਜੈਕਟ ਹੈ ਉੱਥੇ ਮਤਲਬ ਇਹੋ ਜਿਹੀਆਂ ਚੀਜ਼ਾਂ ਲੱਗਣੀਆਂ ਜਾਂ ਹੋਣੀਆਂ, ਲਾਈਟਿੰਗ ਹੋਰ ਲੱਗਣੀਆਂ ਹਜੇ ਹੋਰ ਖੂਬਸੂਰਤ ਲੈ, ਉਹ ਵੇਖਣ ਆਉਣਗੇ ਵੀ ਲੋਕ ਉੱਥੇ ਸੈਲਫੀ ਲਿਆ ਕਰਨਗੇ ਯਾਰ ਵੀ ਆ ਐਂ ਵੀ ਕੰਮ ਹੁੰਦਾ।
ਜੀ।
ਇਹ ਮੇਰੀ ਗਾਰੰਟੀ ਆ ਬਾਈ ਜੀ। ਵਾਲ ਪੇਂਟਿੰਗਾਂ ਦਾ ਕੰਮ ਮੈਂ ਇਹਦੇ ਵਾਰਡ 'ਚ ਹੋਇਆ, ਸ਼ਹਿਰ 'ਚੋਂ ਕਿਸੇ ਵਾਰਡ 'ਚ ਨਹੀਂ ਹੋਇਆ ਜੀ ਹੋਇਆ। ਠੀਕ ਹੈ। ਐ ਨਹੀਂ ਸਾਡੇ ਸਾਰੇ ਐਮ ਸੀ ਲੱਗੇ ਆ, ਕੋਈ ਸਮਾਂ ਵੱਧ ਦੇ ਸਕਦਾ, ਕੋਈ ਘੱਟ ਦੇ ਸਕਦਾ। ਸਾਡੇ ਸਾਰੇ ਮੈਂਬਰ ਲੱਗੇ ਰਹਿੰਦੇ ਆ, ਕਿਉਂਕਿ ਜਿਹੜੇ ਜਿਹੜੇ ਜਿੱਤ ਕੇ ਆਏ ਆ ਬਾਈ ਜੀ, ਉਹ ਉਹੀ ਭਾਵਨਾ ਨਾਲ ਆਏ ਆ। ਸਾਡੀ ਤਾਂ ਕੋਸ਼ਿਸ਼ ਆ ਵੀ ਅਸੀਂ ਨਾ ਵਾਰਡ ਪੁੱਛਿਆ ਕਦੇ, ਨਾ ਕੋ ਪੁੱਛਿਆ, ਭਾਈ ਸਾਡਾ ਬਾਰ ਖੁੱਲ੍ਹਾ, ਮੈਂ ਹੈ ਨਹੀਂ ਘਰੇ, ਮੈਡਮ ਹੈਗੇ, ਦੱਬੀ ਜਾਂਦੇ ਤਾਂ ਕੰਮ ਬਾਈ, ਕੋਈ ਕਮੀ ਨਹੀਂ ਰਹਿਣ ਦਿੰਦੇ। ਤੁਹਾਡੇ ਸਾਰਿਆਂ ਦਾ ਸਹਿਯੋਗ ਆ ਨਾਲ, ਤਾਂ ਹੀ ਕੰਮ ਸਟੈਪ ਬਾਏ ਸਟੈਪ ਅੱਗੇ ਵੱਧਦੇ ਆ।
ਜੀ,
ਇਕੱਲਾ ਬੰਦਾ ਵੱਡਾ ਨਹੀਂ ਹੁੰਦਾ ਗਾ, ਨਾਲ ਲੈ ਕੇ ਚੱਲਦੇ ਆ ਸਾਰਿਆਂ ਨੂੰ। ਬਜ਼ੁਰਗਾਂ ਤੋਂ ਸਲਾਹ ਲੈ ਲਈ, ਨਾਲ ਦੇ ਹੋਰ ਬੰਦੇ ਇੰਟੈਲੀਜੈਂਟ ਆ ਉਹਨਾਂ ਨੂੰ ਪੁੱਛ ਲਿਆ, ਐ ਸਟੈਪ ਬਾਏ ਸਟੈਪ ਕਰਦੇ ਆ। ਬਾਕੀ ਜਿੱਥੇ ਕੋਈ ਕਮੀ ਪੇਸ਼ੀ ਆਉਂਦੀ ਆ, ਕੋਈ ਅਧਿਕਾਰੀ ਦੀ ਗੱਲ ਆ ਜਾਂ ਕੁਛ ਹੈ, ਉਹ ਸਪੀਕਰ ਸਾਹਿਬ ਬੈਠੇ ਆ, ਉਹਨਾਂ ਦੀ ਟੀਮ ਬੈਠੀ ਆ, ਬਾਈ ਜੀ ਵੀ ਆਹ ਮੇਰੀ ਹੁੰਦਾ ਨਹੀਂ ਪਿਆ ਗਾ, ਉਹ ਨਾਲ ਦੀ ਨਾਲ ਫੋਨ ਕਰਦੇ ਆ, ਜਾ ਵੀ ਗੋਪੀ ਉੱਥੇ ਜਾ, ਤੇਰਾ ਹੋਇਆ ਪਿਆ ਕੰਮ, ਜਾ ਫਲਾਣੇ ਨੂੰ ਮਿਲ ਲਾ।
ਜੀ,
ਬਾਕੀ ਇਹ ਆ ਵੀ ਪੈਰਵਾਈ ਤਾਂ ਆਪ ਕਰਨੀ ਪੈਂਦੀ ਆ।
ਜੀ।
ਜੇ ਦਫ਼ਤਰ 'ਚ ਫਾਈਲ ਪਈ ਆ, ਲੀਡਰ ਆ ਜਾਂ ਲੀਡਰ ਦਾ ਪੀ ਆਰ ਓ ਹੈ ਜਾਂ ਉਹਨਾਂ ਦੇ ਪੀ ਏ ਸਾਹਿਬ ਹੈ ਜਾਂ ਉਹਨਾਂ ਦਾ ਕੋਈ ਹੋਰ ਅਧਿਕਾਰੀ ਆ, ਉਹ ਇਕੱਲਾ ਫੋਨ ਕਰ ਸਕਦਾ। ਹੁਣ ਜਾਣਾ ਤਾਂ ਆਪਾਂ ਉੱਥੇ ਭਾਈ ਵੀ ਭਾਈ ਜਾ ਕੇ ਮੇਰੀ ਫਾਈਲ ਕੱਢਤੀ ਕਿ ਨਹੀਂ ਕੱਢਤੀ, ਤੁਹਾਨੂੰ ਫੋਨ ਆਇਆ ਸੀ।
ਜੀ। ਜੀ।
ਮੈਂ ਬਾਈ ਜੀ ਪੈਰਵਾਈ ਕਰਦਾ ਆਏ ਨਹੀਂ, ਹਰੇਕ ਦਫ਼ਤਰ ਦਾ ਮੈਨੂੰ ਪਤਾ, ਹਰੇਕ ਅਧਿਕਾਰੀ ਦੇ ਮੇਰੇ ਕੋਲੇ ਨੰਬਰ ਆ, ਮੈਂ ਤਾਂ ਪੈਰਵਾਈ ਕਰਦਾ, ਹਾਂ ਭਾਈ ਹੁੰਦਾ ਕਿ ਨਹੀਂ ਹੁੰਦਾ ਦੱਸ।
ਜੀ। ਜੀ।
ਜੇ ਕੋਈ ਕਮੀ ਪੇਸ਼ੀ ਅਸੀਂ ਦੂਰ ਕਰ ਦਿੰਦੇ ਆ ਜੀ।
ਜੀ।
ਭਾਈ ਯਾਰ ਆਹੀ ਹੁੰਦਾ, ਰਹਿਣ ਨਹੀਂ ਕਿਸੇ ਦਾ ਦਿੰਦੇ। ਸੋ ਵਾਰਡ ਵਾਸੀਆਂ ਨੂੰ ਕਹਿੰਦੇ ਆ ਵੀ ਭਾਈ ਤੁਸੀਂ ਇਸੇ ਤਰ੍ਹਾਂ ਆਸ਼ੀਰਵਾਦ ਸਾਨੂੰ ਦਿੰਦੇ ਰਹੋ, ਤੁਹਾਡੇ ਬੱਚੇ ਆ ਤੇ ਲੱਗੇ ਰਵਾਂਗੇ, ਐ ਨਹੀਂ ਵੀ ਕੋਈ ਹਟ ਜਾਂਗੇ, ਦੱਬੀ ਆਵਾਂਗੇ ਕੰਮ, ਕਮੀ ਪੇਸ਼ੀ ਕੋਈ ਨਹੀਂ ਆਉਣ ਦਿੰਦੇ।
ਐਸੇ ਸਮਾਜ ਸੇਵੀ ਮਹਾਨ ਸ਼ਖਸੀਅਤਾਂ ਨੂੰ ਹੋਰ ਵੀ ਅੱਗੇ ਮਿਲਾਉਂਦੇ ਰਵਾਂਗੇ। ਬਾਈ ਮਨਜਿੰਦਰ ਗੋਪੀ ਜੀ ਨੂੰ ਅਸੀਂ ਸਲੂਟ ਕਰਦੇ ਹਾਂ, ਆਸ ਕਰਦੇ ਹਾਂ ਇਹਨਾਂ ਦੀ ਲੰਮੀ ਉਮਰ ਦੀ, ਇਹਨਾਂ ਦੇ ਪਰਿਵਾਰ ਲਈ ਕਾਮਨਾ ਕਰਦੇ ਹਾਂ, ਹਮੇਸ਼ਾ ਸਮਾਜ ਲਈ ਚੰਗਾ ਸਿਰਜਦੇ ਰਹਿਣਗੇ। Ground Report ਜਮੀਨੀਹਕੀਕਤ ਤੋਂ ਸੁਖਵਿੰਦਰ ਸਿੰਘ ਕਲੋਤਾ। Thank.